ਤੁਸੀਂ ਆਰਐਸਐਸ ਦੀ ਨਿੱਕਰ ਦੇਖੀ ਹੋਣੀ ਟੰਗੀ ਹੋਈ, ਖਾਕੀ ਨਿੱਕਰ ਟੰਗੀ ਹੋਈ ਹੈ। ਪੰਜਾਬ ਦੇ ਵਿੱਚ ਇਸ ਖਾਕੀ ਨਿੱਕਰ ਦਾ ਹੱਲ ਕੀ ਹੈ? ਨੌਜਵਾਨਾਂ ਦੇ ਵੱਲੋਂ ਹੀ ਸੰਘਰਸ਼ ਲੜਿਆ ਗਿਆ ਤੇ ਜਿੱਤਿਆ ਗਿਆ, ਪਰ ਸਿਆਸੀ ਜਮਾਤਾਂ ਕਿਸ ਕੰਮ ਦੇ ਲਈ ਨੇ?
ਹੁਣ ਤੁਸੀਂ ਤਰਨਤਾਰਨ ਵੇਖ ਲਓ, ਜਿਮਨੀ ਚੋਣ ਹੋ ਰਹੀ ਹੈ, ਬਾਨਵੇਂ ਤਰਿਆਨਵੇਂ ਸਾਰੇ ਐਮਐਲਏ ਉੱਥੇ, ਸਾਰੇ ਇਹਨਾਂ ਦੇ ਮੰਤਰੀ ਉੱਥੇ, ਤੇ ਸੀਐਮ ਸਾਹਿਬ ਉੱਥੇ, ਕੇਜਰੀਵਾਲ ਸਾਹਿਬ ਉੱਥੇ। ਇੱਥੇ ਕਿਉਂ ਨਹੀਂ ਆਉਂਦੇ ਪਏ? ਕਿਉਂਕਿ ਇੱਥੇ ਵੋਟਾਂ ਨਹੀਂ ਹੈਗੀਆਂ। ਜੇ ਵੋਟਾਂ ਹੁੰਦੀਆਂ ਹੁਣ ਇੱਥੇ ਵੀ ਆ ਜਾਣਾ ਸੀ।
ਮਨਦੀਪ ਜੀ, ਤਰਨ ਤਰਨ ਤਾਰਨ ਚੋਣ ਛੱਡ ਕੇ ਪੰਜਾਬ ਯੂਨੀਵਰਸਿਟੀ ਪਹੁੰਚੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਜੇ ਜਿਮਨੀ ਚੋਣ ਲੜਦੇ ਵੀ ਪਏ, ਕਿਹਦੇ ਪਿੱਛੇ ਲੜਦੇ ਪਏ? ਪੰਜਾਬ ਵਾਸਤੇ ਲੜਦੇ ਪਏ, ਤੇ ਜੇ ਪੰਜਾਬ ਦੇ ਹੱਕਾਂ ਵਾਸਤੇ ਖਲੋਣਾ ਨਹੀਂ ਹੈ ਤੇ ਫਿਰ ਸਾਨੂੰ ਜਿਮਨੀ ਚੋਣ ਲੜਨ ਦਾ ਕੀ ਫਾਇਦਾ?
ਅੱਜ ਨੌਜਵਾਨਾਂ ਦੇ ਵੱਲੋਂ ਹੀ ਸੰਘਰਸ਼ ਲੜਿਆ ਗਿਆ ਤੇ ਜਿੱਤਿਆ ਗਿਆ, ਪਰ ਸਿਆਸੀ ਜਮਾਤਾਂ ਕਿਸ ਕੰਮ ਦੇ ਲਈ ਨੇ?
ਇਹ ਸਿਆਸੀ ਜਮਾਤਾਂ ਜਿੰਨੀਆਂ ਵੀ ਸਿਰਫ ਵੋਟਾਂ ਵਾਸਤੇ ਆ। ਹੁਣ ਤੁਸੀਂ ਤਰਨਤਾਰਨ ਵੇਖ ਲਓ, ਜਿਮਨੀ ਚੋਣ ਹੋ ਰਹੀ ਹੈ, ਬਾਨਵੇਂ ਤਰਿਆਨਵੇਂ ਸਾਰੇ ਐਮਐਲਏ ਉੱਥੇ, ਸਾਰੇ ਇਹਨਾਂ ਦੇ ਮੰਤਰੀ ਉੱਥੇ, ਤੇ ਸੀਐਮ ਸਾਹਿਬ ਉੱਥੇ, ਕੇਜਰੀਵਾਲ ਸਾਹਿਬ ਉੱਥੇ। ਇੱਥੇ ਕਿਉਂ ਨਹੀਂ ਆਉਂਦੇ ਪਏ? ਕਿਉਂਕਿ ਇੱਥੇ ਵੋਟਾਂ ਨਹੀਂ ਹੈਗੀਆਂ। ਜੇ ਵੋਟਾਂ ਹੁੰਦੀਆਂ ਹੁਣ ਇੱਥੇ ਵੀ ਆ ਜਾਣਾ ਸੀ, ਸਿਰਫ ਇੱਥੇ ਵੋਟਾਂ ਨਹੀਂ ਹੈਗੀਆਂ। ਪਰ ਉਹ ਰਾਜਨੀਤੀ ਗੰਦੀ ਖੇਡਦੇ ਪਏ, ਇਹਨਾਂ ਦਾ ਸਾਥ ਦੇਣਾ ਚਾਹੀਦਾ ਵਾ। ਇਹ ਪੰਜਾਬ ਦੇ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਪਏ ਆ।
ਇੱਕ ਇੱਕ ਵਾਰ ਮੋਦੀ ਸਰਕਾਰ ਕਿਸਾਨਾਂ ਤੋਂ ਕੁੱਟ ਖਾ ਚੁੱਕੀ ਹੈ, ਹੁਣ ਦੂਜੀ ਵਾਰ ਪੰਜਾਬ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਇੱਕ ਵਾਰ ਫੇਰ ਹਰਾ ਦਿੱਤਾ। ਵਾਰ-ਵਾਰ ਕੇਂਦਰ ਸਰਕਾਰ ਪੰਜਾਬ ਦੇ ਨਾਲ ਬਦਸਲੂਕੀ ਕਿਉਂ ਕਰ ਰਹੀ ਹੈ?
ਇਹ ਦੇਖੋ, ਪੰਜਾਬ ਦੀ ਨੌਜਵਾਨੀ ਦੇ ਨਾ ਇਹ ਬਲੱਡ ਚੈੱਕ ਕਰਦੇ ਪਏ, ਠੰਡਾ ਤਾਂ ਨਹੀਂ ਪੈ ਗਿਆ ਕਿਤੇ? ਇਹ ਤੁਹਾਨੂੰ ਅੱਜ ਨਜ਼ਰ ਆ ਹੀ ਗਿਆ, ਇਹ ਠੰਡਾ ਨਹੀਂ ਪੈਣ ਵਾਲਾ ਹੈਗਾ। ਨਾ ਚੈੱਕ ਕਰਨ, ਨਾ ਸਾਨੂੰ ਉਤਸ਼ਾਹਣ। ਅੱਗੇ ਸਾਡੇ ਦਿੱਲੀ ਵਿੱਚ ਕਿਸਾਨ ਜਿਹੜੇ ਮੋਰਚਾ ਲੱਗਾ ਸੀ, ਉਦੋਂ ਵੀ ਸਾਡਾ ਸੱਤ ਅੱਠ ਸੌ ਕਿਸਾਨ ਸ਼ਹੀਦ ਹੋ ਗਿਆ ਸੀ। ਹੁਣ ਫਿਰ ਸਰਕਾਰਾਂ ਫਿਰ ਇਹੋ ਕੁਛ ਇੱਥੇ ਚਾਹੁੰਦੀਆਂ ਪਈਆਂ। ਇਹਦਾ ਹੱਲ ਕਰਨਾ ਚਾਹੀਦਾ ਵਾ, ਪਹਿਲ ਦੇ ਆਧਾਰ ਤੇ ਬਹੁਤ ਜ਼ਰੂਰੀ ਹੈ ਜੀ।
ਤੁਸੀਂ ਆਰਐਸਐਸ ਦੀ ਨਿੱਕਰ ਦੇਖੀ ਹੋਣੀ ਟੰਗੀ ਹੋਈ, ਖਾਕੀ ਨਿੱਕਰ ਟੰਗੀ ਹੋਈ ਹੈ। ਪੰਜਾਬ ਦੇ ਵਿੱਚ ਇਸ ਖਾਕੀ ਨਿੱਕਰ ਦਾ ਹੱਲ ਕੀ ਹੈ?
ਦੇਖੋ, ਇਹ ਕਿਤੇ ਨਾ ਕਿਤੇ ਨਾ ਆਰਐਸਐਸ ਦੀ ਗੰਦੀਆਂ ਨੀਤੀਆਂ ਵਾ। ਪਹਿਲਾਂ ਸਾਡਾ ਚੰਡੀਗੜ੍ਹ ਖੋਹ ਲਿਆ, ਫਿਰ ਸਾਡੇ ਪਾਣੀ ਖੋਹ ਲਏ, ਫਿਰ ਡੈਮ ਖੋਹ ਲਏ, ਹੁਣ ਸਾਡੀ ਯੂਨੀਵਰਸਿਟੀ ਦੇ ਅੱਖ ਰੱਖਦੇ ਪਏ। ਪਰ ਇਹ ਗਲਤ ਹੈ। ਪੰਜਾਬ ਨਾਲ ਧੱਕਾ ਨਹੀਂ ਹੋਣ ਦਿਆਂਗੇ, ਯੂਨੀਵਰਸਿਟੀ ਦਾ ਧੱਕਾ ਨਹੀਂ ਅਸੀਂ ਹੋਣ ਦਿਆਂਗੇ।
ਠੀਕ।